Bhagat Kabir ji ਦੀ ਮਾਂ ਵੀ ਇਦਾਂ ਹੀ ਕਹਿੰਦੀ ਸੀ, ਰੋ ਰੋ ਕੇ ਕਹਿੰਦੀ ਸੀ, ਉਹਨੂੰ ਪਤਾ ਨਹੀਂ ਸੀ। ਸੁਣਿਆ ਨਾ, ਜੇ ਘਰ ਤਰੱਕੀ ਵੱਲ ਵੀ ਜਾ ਰਿਹਾ ਤਾਂ ਜ਼ਰੂਰ ਕੋਈ ਨਾ ਕੋਈ ਭਗਤ ਉਹਦੀ ਭਗਤੀ ਕਰ ਰਿਹਾ ਹੈ। ਆਖੋ ਸਤਨਾਮ। ਮੁਸ ਮੁਸ ਰੋਵੈ Kabir ਕੀ ਮਾਈ। Kabir ਦੀ ਮਾਂ ਡੁਸਕ ਡੁਸਕ ਕੇ ਰੋਂਦੀ ਹੈ। ਇਹ ਬਾਰਕ ਕੈਸੇ ਜੀਵੈ ਰੁਗਰਾਈ, ਇਹ ਅਣਜਾਣ ਬਾਲ ਕਿਵੇਂ ਜੋਏਗਾ, ਇਹਨੂੰ ਪਤਾ ਹੀ ਨਹੀਂ ਕਾਸੇ ਦਾ, ਇਹ ਤਾਂ ਭੋਲਾ ਹੈ, ਇਹਨੂੰ ਤਾਂ ਗਿਆਨ ਹੀ ਨਹੀਂ। ਤਨਨਾ ਬੁਨਨਾ ਸਭ ਤਜਿਓ ਹੈ Kabir, ਇਹਨੇ ਤਾਂ ਤਾਣਾ ਤਣਨਾ ਤੇ ਕੱਪੜਾ ਉਣਨਾ ਹੀ ਛੱਡ ਦਿੱਤਾ ਹੈ। ਹਰ ਕਾ ਨਾਮ ਲਿਖ ਲਿਓ ਸ਼ਰੀਰ, ਹਰ ਵੇਲੇ ਹਰੀ ਦਾ ਨਾਮ ਹੀ ਜਪਦਾ ਰਹਿੰਦਾ ਹੈ। ਇੱਕ ਦਿਨ ਮਾਂ ਕਹਿੰਦੀ, Kabir ਪੁੱਤਰ ਵੇਖ, ਤੇਰਾ ਪੁੱਤਰ ਕਮਾਲਾ ਤੇ ਤੇਰੀ ਬੇਟੀ ਕਮਾਲੀ ਨੌਜਵਾਨ ਹੋ ਗਏ ਨੇ ਬੱਚੇ ਤੇਰੇ, ਤੇ ਇਹਨਾਂ ਦਾ ਵਿਆਹ ਵੀ ਕਰਨਾ ਹੈ, ਤੇ ਤੂੰ ਸਾਰਾ ਦਿਨ ਬੰਦਗੀ ਵਿੱਚ ਲੱਗਿਆ ਰਹਿਣਾ, ਸਾਰਾ ਦਿਨ ਭਗਤੀ ਵਿੱਚ ਲੱਗਿਆ ਰਹਿਣਾ। ਉਹ ਕਹਿੰਦਾ, ਨਹੀਂ ਮਾਂ, ਮੈਂ ਨਾਮ ਵੀ ਜਪਦਾ ਹਾਂ ਤੇ ਮੈਂ ਕੰਮ ਵੀ ਕਰਦਾ ਹਾਂ, ਪਰ ਇੰਨੀ ਗੱਲ ਜ਼ਰੂਰ ਹੈ, ਜਦੋਂ ਮੈਂ ਤਾਣਾ ਤਣਦਾ ਨਾ ਤਾਂ ਮੇਰਾ ਜਿਹੜਾ ਧਿਆਨ ਹੈ ਉਹ ਪਰਮਾਤਮਾ ਨਾਲੋਂ ਥੋੜਾ ਟੁੱਟ ਜ਼ਰੂਰ ਜਾਂਦਾ ਹੈ, ਪਰ ਫਿਰ ਵੀ ਮੈਂ ਕੋਸ਼ਿਸ਼ ਕਰਦਾ। ਜਬ ਲਗ ਤਾਗਾ ਬਾਹੋ ਬੇਹੀ, ਤਬ ਲਗ ਬਿਸਰੈ RAM ਸਨੇਹੀ। ਫਿਰ RAM ਵਿਸਰ ਜਾਂਦਾ। ਜਦੋਂ ਇਹੋ ਜਿਹੀਆਂ ਗੱਲਾਂ Kabir ji ਕਰਦੇ ਆ ਨਾ, ਤੇ ਮਾਂ ਨੂੰ ਗੁੱਸਾ ਆਉਂਦਾ ਹੈ। ਪਤਾ ਕੀ ਕਹਿੰਦੀ? ਹਮਰੇ ਕੁਲ ਕੌਣੇ RAM ਕਹਿਓ, ਜਬ ਕੀ ਮਾਲਾ ਲਈ ਨਪੂਤੇ ਤਬ ਤੇ ਸੁਖ ਨਾ ਭਇਓ। ਸਾਡੀ ਕੁਲ ਚ ਕਿਹਨੇ ਨਾਮ ਜਪਿਆ ਹੈ? ਇਹ ਜਦੋਂ ਦੀ ਮਾਲਾ ਚੱਕੀ ਹੈ ਸੁੱਖ ਹੀ ਨਹੀਂ ਮਿਲਿਆ, ਕਿਉਂਕਿ ਪਤਾ ਨਹੀਂ ਹਜੇ। ਸੁਣੋ ਦਿਰਾਨੀ ਸੁਣੋ ਜਠਾਨੀ, ਅਚਰਜ ਏਕ ਭਇਓ। ਇਹ ਤਾਂ ਅਚਰਜ ਦੀ ਗੱਲ ਹੈ ਕਿ ਇਹਦਾ ਕੀ ਬਣੇਗਾ। ਐ ਦੁਨੀਆ ਵਾਲਿਓ, ਮੇਰਾ Kabir ਹੈ ਜਿਹੜਾ ਉਹ ਵਿਗੜ ਗਿਆ ਹੈ, ਇਹ ਕੋਈ ਕੰਮ ਨਹੀਂ ਕਰਦਾ। ਮੁਸ ਮੁਸ ਕੇ ਰੋਂਦੀ ਹੈ Kabir ਦੀ ਮਾਤਾ। ਹੋਛੀ ਮਤ ਮੇਰੀ ਜਾਤ ਜੁਲਾਹਾ, ਕੀ ਹੋਇਆ ਜੇ ਲੋਕ ਮੇਰੀ ਛੋਟੀ ਜੀ ਅਕਲ ਤੇ ਮੈਂ ਜਾਤ ਦਾ ਨੀਵਾਂ ਗਰੀਬ ਜੁਲਾਹਾ ਹਾਂ। ਹਰ ਕਾ ਨਾਮ ਲਿਓ ਮੈਂ ਲਾਹਾ, ਮੈਂ ਲਾਹਾ ਲੈਣਾ।
ਕਹਿਤ Kabir ਸੁਣੋ ਮੇਰੀ ਮਾਈ, ਹਮਰਾ ਇਨਕਾ ਦਾਤਾ ਏਕ ਰਰਾਈ। ਦੇਖ ਮਾਂ, ਮੈਨੂੰ ਵੀ ਰਿਜ਼ਕ ਉਹੀ ਦਿੰਦਾ, ਮੇਰੇ ਬੱਚਿਆਂ ਨੂੰ ਵੀ ਰਿਜ਼ਕ ਉਹੀ ਦੇਵੇਗਾ। ਤੂੰ ਡੋਲਦੀ ਕਾਹਦੇ ਲਈ ਆ ਫਿਰ? ਉਹ ਰੱਖਿਆ ਕਰਨ ਵਾਲਾ। ਮਾਂ ਕਹਿੰਦੀ ਨਹੀਂ, ਦੇਖ ਤੇਰੀ ਬੇਟੀ ਜਵਾਨ ਹੋ ਗਈ ਹੈ, ਇਹਦਾ ਵਿਆਹ ਕਰਨਾ, ਸਮਾਂ ਨੇੜੇ ਲੱਗਿਆ ਹੋਇਆ ਹੈ, ਬਰਾਤ ਢੁੱਕਣੀ ਹੈ, ਤੈਨੂੰ ਪਤਾ ਹੈ ਵੀ ਕਿੰਨੀ ਸੇਵਾ ਬਰਾਤ ਦੀ ਕਰਨੀ ਪੈਂਦੀ ਹੈ, ਕਿੰਨੇ ਪ੍ਰਬੰਧ ਕਰਨੇ ਪੈਂਦੇ ਨੇ। ਉਹ ਕਹਿੰਦਾ ਹਾਂ ਮਾਂ ਮੈਨੂੰ ਪਤਾ ਹੈ, ਕੋਈ ਗੱਲ ਨਹੀਂ। ਅੰਦਰ ਜਾਂਦੀ ਹੈ, ਕਹਿੰਦੀ ਪੁੱਤ ਮੇਰੀ ਗੱਲ ਸੁਣ Kabir, ਆ ਇੱਕ ਥਾਨ ਪਿਆ ਕੱਪੜੇ ਦਾ ਤੇ ਮੈਂ ਇਹ ਤੈਥੋਂ ਲੁਕੋ ਕੇ ਰੱਖਿਆ ਹੋਇਆ, ਮੈਨੂੰ ਪਤਾ ਹੈ ਵੀ ਜੇ ਕੋਈ ਸਾਧੂ ਸੰਤ ਫਕੀਰ ਆ ਗਏ, ਇਹਨੇ ਚੱਕ ਕੇ ਥਾਨ ਵੀ ਉਹਨੂੰ ਫੜਾ ਦੇਣਾ, ਕਿਉਂਕਿ ਮਨ ਨਿਰਮਲ ਹੈ। Kabir ਮਨ ਨਿਰਮਲ ਭਇਆ ਜੈਸਾ ਗੰਗਾ ਨੀਰ, ਪਾਛੈ ਲਾਗੋ ਹਰ ਫਿਰੈ ਕਹਿਤ Kabir Kabir. ਇਹਨੇ ਥਾਨ ਚੱਕ ਕੇ ਫੜਾ ਦੇਣਾ ਤੇ ਇਹ ਬੱਚਿਆਂ ਵਾਸਤੇ ਕੀ ਕਰੇਗਾ? ਆ ਲੈ ਥਾਨ ਤੇ ਤੂੰ ਵੇਚ ਆ ਜਾ ਕੇ, ਜੋ ਧਨ ਕਮਾ ਕੇ ਲੈ ਕੇ ਆਏਗਾ ਉਹਦਾ ਕੁਝ ਹੋਰ ਖੱਦਰ ਖਰੀਦ ਲਈਂ, ਕੰਮ ਤੇ ਲਾਉਣਾ ਚਾਹੁੰਦੀ ਹੈ ਮਾਂ। ਬਾਜ਼ਾਰ 'ਚ ਗਏ, ਤੁਰੇ ਜਾਂਦੇ, ਮੋਢੇ ਤੇ ਥਾਨ ਰੱਖਿਆ ਕੱਪੜੇ ਦਾ, ਤੁਰੇ ਜਾਂਦੇ ਆ ਤੇ ਇੱਕ ਸਾਧੂ ਮਿਲਿਆ, ਰੁਕ ਗਿਆ। ਕਹਿੰਦਾ ਜੀ ਮੈਂ ਤੁਹਾਨੂੰ Kabir ji ਦਾ ਘਰ ਪੁੱਛਦਾ ਵੀ Kabir ਦਾ ਘਰ ਕਿੱਥੇ ਹੈ? Kabir ji ਹੈਰਾਨ ਹੋ ਗਏ ਵੀ Kabir ਨੂੰ ਹੀ Kabir ਦਾ ਘਰ ਪੁੱਛ ਲਿਆ। ਉਹ ਕਹਿੰਦਾ ਜੀ ਮੈਂ ਹੀ Kabir ਹਾਂ, ਪਰ ਮੈਂ ਮੈਨੂੰ ਬੜੇ ਸਾਧੂ ਮਿਲਦੇ ਆ, ਪਰ ਮੈਂ ਤੁਹਾਡੇ ਵਰਗਾ ਨਹੀਂ ਵੇਖਿਆ ਕਦੇ। ਇਲਾਹੀ ਨੂਰ ਹੈ, ਬੜੀ ਮਹਿੰਗੀ ਪੁਸ਼ਾਕ ਪਾਈ ਹੋਈ ਹੈ, ਪਰ ਤੁਹਾਨੂੰ ਕੀ ਜ਼ਰੂਰਤ ਪੈ ਗਈ? ਕਹਿੰਦੇ ਉਹ ਸਾਧੂ ਰੱਬੀ ਰੂਹ ਸੀ, ਪਰਮਾਤਮਾ ਦਾ ਰੂਪ ਸੀ। ਕਹਿੰਦਾ ਮੈਨੂੰ ਕੱਪੜੇ ਦੀ ਲੋੜ ਹੈ ਤੇ ਮੈਂ Kabir ji ਦੇ ਘਰ ਜਾਣਾ ਚਾਹੁੰਦਾ। ਉਹ ਕਹਿੰਦਾ ਮੈਂ ਤੁਹਾਨੂੰ ਕਿਹਾ ਨਾ ਵੀ ਮੈਂ ਹੀ Kabir ਹਾਂ, ਵੇਖੋ ਮੇਰੇ ਕੋਲ ਕੱਪੜਾ ਆ ਲਓ, ਮੈਂ ਥੋੜ੍ਹਾ ਜਿਹਾ ਕੱਪੜਾ ਤੁਹਾਨੂੰ ਦੇ ਦਿੰਦਾ, ਕੋਈ ਗੱਲ ਨਹੀਂ, ਇਹਦੇ ਵਿੱਚੋਂ ਥੋੜ੍ਹਾ ਜਿਹਾ ਕੱਪੜਾ ਦਿੱਤਾ। ਕਹਿੰਦਾ ਫਿਰ ਵੀ ਮੈਂ ਘਰ ਜਾਣਾ ਚਾਹੁੰਦਾ, ਮੈਨੂੰ ਦੱਸ। ਕਹਿੰਦਾ ਕਿਉਂ? ਘਰ ਵਿੱਚ ਮੇਰੀ ਮਾਂ ਰਹਿੰਦੀ ਹੈ, ਕਿਤੇ ਕੋਈ ਬੋਲ ਕਬੋਲ ਹੀ ਨਾ ਬੋਲ ਦੇ।
ਤੁਹਾਨੂੰ ਹੋਰ ਚਾਹੀਦਾ ਕੱਪੜਾ? ਕਹਿੰਦਾ ਹਾਂ, ਹੋ ਸਕਦਾ ਮੇਰਾ ਤੁਹਾਡੇ ਆ ਸਾਰੇ ਥਾਨ ਨਾਲ ਸਰੇ। ਕਹਿੰਦੇ Kabir ji ਨੇ ਕੀ ਕੀਤਾ, ਭਰੋਸਾ ਰੱਖ ਕੇ ਪ੍ਰਮਾਤਮਾ ਤੇ ਸਾਰਾ ਥਾਨ ਹੀ ਸੀ ਜਿਹੜਾ ਉਹ ਫਕੀਰ ਨੂੰ ਫੜਾ ਦਿੱਤਾ, ਸਾਧੂ ਨੂੰ ਫੜਾ ਦਿੱਤਾ। ਕਹਿੰਦਾ ਮਾਂ ਕਹਿੰਦੀ ਸੀ ਵੀ ਤੂੰ ਆਪਣੇ ਕੱਪੜੇ ਲੈ ਆਈ ਸੋਹਣੇ, ਆਪਣੇ ਬੱਚਿਆਂ ਦੇ ਵੀ ਕੱਪੜੇ ਲੈ ਆਈ, ਤੇ ਬੱਚਿਆਂ ਦਾ ਵਿਆਹ ਨੇੜੇ ਆਉਂਦਾ ਜਾਂਦਾ ਹੈ, ਮੈਂ ਕੱਪੜੇ ਹੁਣ ਕਾਹਦੇ ਲੈ ਕੇ ਜਾਵਾਂ? ਤੇ ਸਾਧੂ ਨੂੰ ਵੀ ਰੱਬ ਦੇ ਰੂਪ ਨੂੰ ਮੈਂ ਜਵਾਬ ਨਹੀਂ ਦੇ ਸਕਦਾ। ਕਹਿੰਦਾ ਹੇ ਪਰਮਾਤਮਾ, ਮੈਂ ਲੋਕਾਂ ਦਾ ਭਰੋਸਾ ਤੇਰੇ ਤੇ ਬੰਦ ਹੈ ਤੇ ਹੁਣ ਤੂੰ ਮੇਰੀ ਵੀ ਰੱਖਿਆ ਕਰੀ, ਮੈਂ ਤੇ ਜਾ ਕੇ ਤੇਰੀ ਬੰਦਗੀ ਕਰ ਸਕਦਾ ਹੈ, ਮੇਰੇ ਕੋਲੇ ਕੁਛ ਨਹੀਂ, ਮੈਂ ਹੁਣ ਘਰ ਹੀ ਨਹੀਂ ਜਾਵਾਂ। ਜਾ ਕੇ ਨਾ ਵੀ ਮਾਂ ਦੇ ਮੱਥੇ ਕਿਵੇਂ ਲੱਗਾਂਗਾ। ਗੰਗਾ ਦੇ ਕਿਨਾਰੇ ਬਹਿ ਗਿਆ ਜਾ ਕੇ। ਜਿਨ੍ਹਾਂ ਦਾ ਭਰੋਸਾ ਹੁੰਦਾ ਭਿਖਾਰੀਆਂ ਤੋਂ ਰਾਜੇ ਬਣਾ ਦਿੰਦਾ। ਆਖੋ ਸਤਨਾਮ। ਸ਼ਰਧਾ ਚਾਹੀਦੀ ਹੈ। ਸਾਧ ਸੰਗਤ ਜੀ, ਗੰਗਾ ਦੇ ਕਿਨਾਰੇ ਬਹਿ ਗਿਆ ਜਾ ਕੇ ਤੇ ਬੰਦਗੀ ਕਰਨ ਲੱਗਾ। ਤੇ ਐਸੀ ਖੇਡ ਵਰਤੀ ਪਰਮਾਤਮਾ ਨੇ, Kabir ji ਦਾ ਰੂਪ ਬਣਾਇਆ। ਉਹ ਇਦਾਂ ਹੀ ਵਰਤਦਾ। ਆਪਾਂ ਕਹਿੰਦੇ ਆ ਮੇਰੇ ਕੋਲੇ ਕੁਛ ਨਹੀਂ ਸੀ, ਮੈਂ ਰਿਸ਼ਤੇਦਾਰ ਨੂੰ ਫੋਨ ਕੀਤਾ, ਮੇਰੀ ਮਦਦ ਲਈ ਤਿਆਰ ਹੋ ਗਿਆ। ਉਹ ਰਿਸ਼ਤੇਦਾਰਾਂ ਵਿੱਚੋਂ ਦੀ ਵਰਤ ਸਕਦਾ ਹੈ, ਉਹ ਕਿਸੇ ਅਫਸਰਾਂ ਵਿੱਚੋਂ ਦੀ ਵਰਤ ਸਕਦਾ ਹੈ, ਉਹ ਕਿਸੇ ਗੁਆਂਢੀਆਂ ਵਿੱਚੋਂ ਦੀ ਵਰਤ ਸਕਦਾ ਹੈ, ਉਹ ਇਦਾਂ ਵਰਤਦਾ ਹੈ। Kabir ji ਦਾ ਰੂਪ ਬਣਾਇਆ ਤੇ ਗੱਡਾ ਭਰਿਆ ਸਮਾਨ ਦਾ, ਜਾ ਕੇ ਆਵਾਜ਼ ਮਾਰੀ, ਮਾਂ ਦਰਵਾਜ਼ਾ ਖੋਲ। ਦਰਵਾਜ਼ਾ ਖੋਲ੍ਹਿਆ, ਵੇਖਿਆ ਤੇ ਰਾਸ਼ਨ ਨਾਲ ਗੱਡਾ ਭਰਿਆ, ਕੱਪੜਿਆਂ ਦਾ, ਕੱਪੜੇ ਲੱਦੇ ਹੋਏ ਆ ਉੱਪਰ, ਤੇ Kabir ji ਜੋ ਪਰਮਾਤਮਾ ਦਾ ਰੂਪ, ਬੜੀ ਸੋਹਣੀ ਪੋਸ਼ਾਕ ਪਾਈ ਹੋਈ ਹੈ। ਦੇਖ ਮਾਂ, ਮੈਂ ਸਮਾਨ ਸਾਰਾ ਲੈ ਆਂਦਾ, ਆਪਣੀ ਬੇਟੀ ਕਮਾਲੀ ਤੇ ਪੁੱਤਰ ਕਮਾਲੇ ਦੇ ਵਸਤਰ ਵੀ ਲੈ ਆਂਦੇ ਐ, ਤੇ ਮੇਰੇ ਦੇਖ ਕਿੰਨੀ ਸੋਹਣੀ ਪੋਸ਼ਾਕ ਪਾਈ ਹੈ। ਮਾਂ ਹੈਰਾਨ ਹੋ ਗਈ, ਕੱਪੜਾ ਤੇ ਪੁੱਤਰਾ ਅਸੀਂ ਵੀ ਬਹੁਤ ਵੇਚਿਆ, ਪਰ ਇੰਨੇ ਪੈਸੇ ਨਹੀਂ ਕਦੇ ਕਮਾਏ, ਮੈਨੂੰ ਸ਼ੱਕ ਹੋ ਰਿਹਾ ਹੈ, ਤੂੰ ਇੰਨੇ ਪੈਸੇ ਕਾਹਦੇ ਕਿੱਥੋਂ ਲੈ ਕੇ ਆਇਆ? ਨਹੀਂ ਮਾਂ, ਕੋਈ ਤਕੜਾ ਸੇਠ ਮਿਲਿਆ ਤੇ ਮੇਰਾ ਖੱਦਰ ਲੈ ਗਿਆ, ਤੇ ਤੂੰ ਪਰਵਾਹ ਨਾ ਕਰ, ਆਪਣੇ ਸਾਰੇ ਕਾਰਜ ਰਾਸ ਹੋ ਜਾਣਗੇ।
ਘਰ ਵਿੱਚ ਗਿਆ, ਸਮਾਨ ਲਾਇਆ, ਨੇੜੇ ਆਇਆ ਬਰਾਤ ਦਾ ਦਿਨ। ਬਰਾਤ ਆਈ, ਪਰਮਾਤਮਾ ਆਪ ਰੂਪ ਧਾਰ ਕੇ ਕਾਲ ਪੁਰਖ ਦਾ ਬਰਾਤ ਦਾ ਸਵਾਗਤ ਕਰਦਾ ਅੱਗੇ ਹੋ ਕੇ। ਆਖੋ ਸਤਨਾਮ। ਆਪਾਂ ਕਹਿੰਦੇ ਨਾ ਇਦਾਂ ਵਰਤਦਾ, ਭਰੋਸਾ ਰੱਖੋ, ਸਮਾਂ ਲੱਗ ਸਕਦਾ ਹੈ, ਉਹਦੇ ਘਰ ਦੇਰ ਹੋ ਸਕਦੀ ਹੈ, ਪਰ ਹਨੇਰ ਨਹੀਂ ਹੈ, ਉਹਦੀ ਰਜ਼ਾ 'ਚ ਰਾਜੀ ਰਹਿਣਾ ਚਾਹੀਦਾ। ਆਪ ਸਵਾਗਤ ਕਰਦਾ, ਬਰਾਤ ਆਈ, ਭੱਜ ਭੱਜ ਕੇ ਕੰਮ ਕਰ ਰਿਹਾ। ਮਾਂ ਵੇਖਦੀ ਹੈ ਵੀ Kabir ਇਹ ਤੇ ਬੰਦਗੀ 'ਚ ਬੈਠਾ ਰਹਿੰਦਾ ਸੀ, ਇੰਨੀ ਫੁਰਤੀ, ਇੰਨਾ ਕੰਮ ਕਾਜ, ਇਹਦੇ ਇੰਨੀ ਫੁਰਤੀ ਕਿੱਥੋਂ ਆਈ? Kabir ਬਦਲਿਆ ਬਦਲਿਆ ਲੱਗਦਾ ਤੇ ਸੋਹਣਾ ਵੀ ਬੜਾ ਲੱਗਦਾ, ਰੂਪ ਵੀ ਬੜਾ, ਪਤਾ ਨਹੀਂ ਸੀ ਵੀ ਪਰਮਾਤਮਾ। ਰਿਸ਼ਤੇਦਾਰ ਪੁੱਛਦੇ ਐ, ਜਦੋਂ ਬੜੀ ਸੇਵਾ ਹੁੰਦੀ ਹੈ ਤੇ Kabir ji ਬਰਾਤੀਆਂ ਦੇ ਭਾਂਡੇ ਵੀ ਆਪ ਹੀ ਚੁੱਕੀ ਜਾਂਦੇ ਆ। ਮਾਂ ਨੇ ਕਿਹਾ, Kabir ਤੂੰ ਚੰਗਾ ਨਹੀਂ ਲੱਗਦਾ, ਇਹ ਕੰਮ ਨਾ ਕਰ। ਕਹਿਣ ਲੱਗਾ, ਮਾਂ ਕੋਈ ਗੱਲ ਨਹੀਂ। ਭੱਜ ਭੱਜ ਕੇ ਕੰਮ ਕੀਤਾ ਤੇ ਰਿਸ਼ਤੇਦਾਰ ਪੁੱਛਦੇ ਐ, ਇੰਨਾ ਖਰਚਾ ਤੁਸੀਂ ਕਿੱਥੋਂ ਕਰ ਰਹੇ ਹੋ, ਇਹ ਮਾਇਆ ਕਿੱਥੋਂ ਆਉਂਦੀ ਹੈ? ਪਤਾ ਨਹੀਂ, ਮੇਰੇ Kabir ਨੂੰ ਪਤਾ ਹੈ। ਤੇ ਜਦੋਂ ਸਾਰਾ ਦਿਨ ਕੰਮ ਕੀਤਾ, ਬਰਾਤ ਦੀ ਸੇਵਾ ਕੀਤੀ, ਪ੍ਰਸ਼ਾਦਾ ਪਾਣੀ ਛਕਾਇਆ ਤੇ ਸ਼ਾਮ ਜੇ ਦਾ ਟਾਈਮ ਹੋਇਆ, ਚਾਰ ਪੰਜ ਵਜੇ ਨੇ ਤੇ ਆਪਣੀ ਬੇਟੀ ਨੂੰ ਬਹਾਇਆ ਡੋਲੀ ਵਿੱਚ, ਡੋਲੀ ਤੋਰੀ ਤੇ ਆਰਾਮ ਕਰਨ ਲੱਗੇ। ਮਾਂ ਪੁੱਛਦੀ ਹੈ ਸ਼ਾਮ ਨੂੰ ਫੇਰ, ਪੁੱਤਰਾ ਧੰਨ ਧੰਨ ਕਰਵਾ ਦਿੱਤੀ ਹੈ ਰਿਸ਼ਤੇਦਾਰਾਂ ਵਿੱਚ, ਪਰ ਮੈਨੂੰ ਦੱਸ ਸਹੀ ਵੀ ਤੂੰ ਬਹੁਤਾ ਕਰਜ਼ਾ ਤਾਂ ਨਹੀਂ ਚੁੱਕ ਲਿਆ ਕਿਤੇ? ਤੂੰ ਇੰਨੀ ਮਾਇਆ ਕਿੱਥੋਂ ਲੈ ਕੇ ਆਇਆ? ਇੰਨੇ ਨੂੰ ਮਾਂ ਪੁੱਛ ਕੇ ਥੋੜਾ ਬਾਹਰ ਨਹੀਂ ਗਈ ਹੈ ਤੇ Kabir ji ਉੱਥੇ ਹੈ ਹੀ ਨਹੀਂ। ਆਖੋ ਸਤਨਾਮ। ਭਾਲਣ ਲੱਗੀ। ਰਿਸ਼ਤੇਦਾਰ ਕਹਿੰਦੇ, ਤੂੰ ਟੋਕਣਾ ਨਹੀਂ ਸੀ, ਤੂੰ ਉਹਨੂੰ ਟੋਕਿਆ ਬਹੁਤ ਤੇ ਉਹ ਗੁੱਸਾ ਕਰਕੇ ਬਾਹਰ ਚਲਿਆ ਗਿਆ, ਗੁੱਸਾ ਕਰਕੇ ਚਲਿਆ ਗਿਆ। ਅਗਲਾ ਦਿਨ ਹੋਇਆ, ਰਿਸ਼ਤੇਦਾਰ ਕੁ ਚਲੇ ਗਏ, ਕੁਛ ਘਰ ਵਿੱਚ ਨੇ। ਕਹਿੰਦੀ ਮੈਂ ਮੇਰੇ Kabir ਨੂੰ ਲੱਭ ਕੇ ਲੈ ਕੇ ਆਉਣੀ। ਲੱਭਣ ਚਲੀ ਗਈ। ਥਾਂ ਥਾਂ ਪੁੱਛਦੀ ਹੈ, ਕਿਤੇ ਮੇਰਾ Kabir ਵੇਖਿਆ ਹੋਵੇ ਤਾਂ ਦੱਸੋ ਮੈਨੂੰ। ਕਹਿੰਦੇ ਰਾਤ ਤੇ ਬੜਾ ਕੰਮਕਾਰ ਕਰ ਰਿਹਾ ਸੀ ਉਹ, ਕਿੱਥੇ ਚਲਿਆ ਗਿਆ? ਪਹੁੰਚਦੀ ਪਹੁੰਚਦੀ ਗੰਗਾ ਤੇ ਪਹੁੰਚਦੀ ਹੈ ਤੇ Kabir ji ਇਦਾਂ ਬੰਦਗੀ ਵਿੱਚ ਬੈਠੇ ਨੇ। ਜਾ ਕੇ ਮੋਢਾ ਹਿਲਾਇਆ, ਪੁੱਤਰਾ ਮਾੜੀ ਜੀ ਤਾਂ ਮੈਂ ਤੈਨੂੰ ਗੱਲ ਕਹੀ ਐ ਤੇ ਤੂੰ ਉਸੇ ਦੀ ਗੁੱਸਾ ਕਰ ਗਿਆ।
ਮੈਂ ਤੈਨੂੰ ਗੱਲ ਬੜੀ ਛੋਟੀ ਕਿ ਤੈਨੂੰ ਇਦਾਂ ਕਿਹਾ ਸੀ ਵੀ ਪੁੱਤਰਾ ਇੰਨੇ ਪੈਸੇ ਤੂੰ ਕਿੱਥੋਂ ਲੈ ਕੇ ਆਇਆ, ਤੂੰ ਇੰਨਾ ਵਧੀਆ ਕਾਰਜ ਕੀਤਾ ਕਿਵੇਂ ਹੈ, ਮੈਨੂੰ ਸਮਝ ਨਹੀਂ ਆਉਂਦੀ। ਉਹ ਕਹਿੰਦਾ ਕਾਰਜ ਕਿਹਨੇ ਕੀਤਾ ਕਾਰਜ? ਉਹ ਕਹਿੰਦੀ ਪੁੱਤਰ ਤੂੰ ਕੀਤਾ ਕਾਰਜ। ਉਹ ਕਹਿੰਦਾ ਮੈਂ ਤਾਂ ਤਿੰਨ ਦਿਨਾਂ ਤੋਂ ਘਰ ਹੀ ਨਹੀਂ ਗਿਆ। ਆਖੋ ਸਤਨਾਮ। ਮੈਂ ਤੈਨੂੰ ਰਾਤ ਹਿਲਾਉਂਦੀ ਰਹੀ ਹਾਂ, ਮੈਂ ਤੈਨੂੰ ਬਰਤਨ ਚੱਕਦੇ ਨੂੰ ਵੀ ਹਿਲਾਇਆ ਬਾਂਹ ਫੜ ਕੇ, ਮੈਂ ਤੈਨੂੰ ਪੁੱਛਿਆ ਉਹ ਤੂੰ ਨਹੀਂ ਸੀ ਤੇ ਹੋਰ ਕੌਣ ਸੀ? ਸੋਚੀ ਪੈ ਗਏ Kabir ji, ਵੇਖਦੇ ਐ ਮਾਲਕਾ ਮੈਨੂੰ ਸਮਝ ਨਹੀਂ ਆਉਂਦੀ, ਲੱਗਦਾ ਵੀ ਤੂੰ ਮੇਰਾ ਕਾਰਜ ਆਪ ਹੀ ਸਵਾਰ ਦਿੱਤਾ। ਆਖੋ ਸਤਨਾਮ। ਮੈਨੂੰ ਸਮਝ ਨਹੀਂ ਆਉਂਦੀ। ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ ਰਾਮ। ਘਰ ਚਲਾ ਗਿਆ। ਜਾਂਦੇ ਨੂੰ ਮਿੱਤਰ ਦੋਸਤ ਪੁੱਛਦੇ ਆ ਕਿ Kabir ji ਬੜਾ ਵਧੀਆ ਵਿਆਹ ਕੀਤਾ ਤੁਸੀਂ, ਧੰਨ ਧੰਨ ਕਰਵਾ ਦਿੱਤੀ ਹੈ। ਸਮਝ ਆ ਗਈ। ਘਰ ਜਾ ਕੇ ਮਾਂ ਫੇਰ ਪੁੱਛਦੀ ਹੈ, ਇਹੀ ਗੱਲ ਤਾਂ ਤੈਨੂੰ ਮੈਂ ਪੁੱਛਦੀ ਸੀ ਵੀ ਤੂੰ ਕਿਤੇ ਬਹੁਤਾ ਕਰਜ਼ਾ ਤੇ ਨਹੀਂ ਚੱਕ ਲਿਆ, ਤੇਰੇ ਬੜੀ ਸੋਹਣੀ ਪੁਸ਼ਾਕ ਪਾਈ ਹੋਈ ਸੀ। Kabir ji ਕਹਿੰਦੇ ਮਾਂ ਵੇਖ, ਮੇਰੇ ਉਹੀ ਚੋਲਾ ਹੈ ਜਿਹੜਾ ਮੈਂ ਪਾਇਆ ਹੋਇਆ ਸੀ, ਮੇਰੇ ਕੋਲ ਕੋਈ ਮਹਿੰਗੀ ਪੁਸ਼ਾਕ ਨਹੀਂ, ਕੁਛ ਮੈਂ ਲੈ ਕੇ ਨਹੀਂ ਆਇਆ, ਇਹ ਤੇ ਸਭ ਉਸ ਪਰਮਾਤਮਾ ਦੀ ਖੇਡ ਵਰਤੀ ਹੈ। ਆਖੋ ਸਤਨਾਮ। ਇਹ ਮੈਂ, ਮੇਰੇ 'ਚ ਕੋਈ ਸਮਰੱਥਾ ਨਹੀਂ। ਨਾ ਹਮ ਕੀਆ ਨਾ ਕਰੇਂਗੇ, ਨਾ ਕਰ ਸਕੈ ਸ਼ਰੀਰ। ਨਾ ਮੈਂ ਕੀਤਾ ਨਾ ਮੈਂ ਕਰ ਸਕਦਾ ਹਾਂ। ਨਾ ਹਮ ਕੀਆ ਨਾ ਕਰੇਂਗੇ, ਨਾ ਕਰ ਸਕੈ ਸ਼ਰੀਰ, ਕਿਆ ਜਾਣੋ ਕਿਛ ਹਰ ਕੀਆ, ਭਇਓ Kabir Kabir. ਇਹ ਤੇ ਉਹਨੇ Kabir Kabir ਕਰਾਈ ਹੈ, ਉਹ ਕੰਮ ਉਹਨੇ ਕੀਤਾ ਸਾਰਾ, ਮੈਨੂੰ ਤੇ ਵਡਿਆਈ ਬਖਸ਼ ਰਿਹਾ। ਆਖੋ ਸਤਨਾਮ। ਇਹ ਮਾਂ ਉਹ ਵਰਤ ਜਾਂਦਾ ਕਈ ਵਾਰੀ, ਰਿਸ਼ਤੇਦਾਰਾਂ ਰਾਹੀਂ ਵਰਤ ਜਾਂਦਾ, ਉਹ ਗੁਆਂਢੀਆਂ ਰਾਹੀਂ ਵਰਤ ਜਾਂਦਾ, ਉਹ ਸੰਗਤ ਰਾਹੀਂ ਵਰਤ ਜਾਂਦਾ। ਉਹ ਮਾਂ ਰੋਂਦੀ ਪਹਿਲਾਂ ਵੀ ਸੀ, ਪਰ ਖੁਸ਼ੀ ਦੇ ਅੱਥਰੂ ਆ ਗਏ। ਮੈਂ ਤੇਰੇ ਤੇ ਸ਼ੱਕ ਕਰਦੀ ਰਹੀ ਕਿ ਤੂੰ ਨਾਮ ਹੀ ਜਪੀ ਜਾਂਦਾ ਰਹਿਣਾ, ਤੂੰ ਕੰਮ ਨਹੀਂ ਕਰਦਾ। ਨਹੀਂ ਮਾਂ, ਕੰਮ ਵੀ ਕਰਨਾ ਚਾਹੀਦਾ, ਪਰ ਉਹਦੀ ਬੰਦਗੀ ਕਰਨੀ ਵੀ ਬਹੁਤ ਜ਼ਰੂਰੀ ਹੈ, ਉਹਦੇ ਤੇ ਭਰੋਸਾ ਰੱਖਣਾ ਵੀ ਬਹੁਤ ਜ਼ਰੂਰੀ ਹੈ। ਇਸ ਤਰ੍ਹਾਂ ਆਪਾਂ ਸ਼ਬਦ ਪੜ੍ਹ ਰਹੇ ਸੀ ਧੰਨ ਸ਼੍ਰੀ ਗੁਰੂ ਰਾਮਦਾਸ ਮਹਾਰਾਜ ਜੀ ਦਾ, ਆਪੇ ਆਪ ਵਰਤਦਾ ਪਿਆਰਾ, ਆਪੇ ਆਪ ਪਾਹੋ, ਵਣਜਾਰਾ ਜਗ ਆਪ ਹੈ ਪਿਆਰਾ, ਆਪੇ ਸਾਚਾ ਸਾਹੋ, ਆਪੇ ਵਣਜ ਵਪਾਰੀਐ ਪਿਆਰਾ, ਆਪੇ ਸੱਚ ਵਿਸਾਹੋ। ਪਰ ਤੂੰ ਇੱਕ ਕੰਮ ਕਰਿਆ ਕਰ, ਜਪ ਮਨ ਹਰ ਹਰ ਨਾਮ ਸਲਾਹ, ਗੁਰ ਕਿਰਪਾ ਤੇ ਪਾਈਐ ਪਿਆਰਾ, ਅੰਮ੍ਰਿਤ ਅਗਮ ਅਥਾਹ। ਇਸ ਤਰ੍ਹਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਪਾਵਨ ਪਵਿੱਤਰ Gurbani ਦੇ ਅੰਦਰ ਬਖਸ਼ਿਸ਼ ਕਰਦੇ ਹਨ ਜੀ। ਹੋਈਆਂ ਭੁੱਲਾਂ ਦੀ ਖਿਮਾ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ। ਸਤਿਨਾਮ।